ਆਹ ਦੇਖੋ ਇੱਕ ਆਈਟਮ ਪਹਿਲਾਂ। ਅੱਛਾ, ਕਿੰਨੇ ਦੀ ਆ ਇਹ?
50 ਰੁਪਏ ਦਾ।
50 ਰੁਪਏ ਦਾ। ਇੱਧਰ ਕੁੱਤੇ ਆ। ਕੀ ਕਹਿੰਦੇ ਇਹਨੂੰ?
ਸੱਪਾ।
ਸੱਪਾ ਤਿਆਰ ਕਿੱਦਾਂ ਕੀਤੀ ਆ ਇਹ? ਦੇਖੋ ਕਿੱਦਾਂ ਦੌੜਦੀ ਥੱਲੇ। ਪਹਿਲਾਂ ਨਿਆਣੇ ਲੈਂਦੇ ਹੁੰਦੇ ਸੀ, ਠੀਕ ਆ। ਤੇ ਹੁਣ ਉਧਰ ਮਹੱਲੇ ਵਾਲਾ ਵਿਕਣੀ ਤੇਰੀ ਇਹ। ਅੱਡੇ ਦਾ ਜਿੱਦਾਂ ਉੱਥੇ ਖਲਾ ਪਿੰਡ ਦੇ, ਜਿੱਦਾਂ ਹੁਣ ਨਿਆਣਿਆਂ ਦੀ ਛੁੱਟੀ ਹੋਣੇ ਵਾਲੀ ਆ, ਉਹ ਉੱਥੇ ਖੜ ਜਾ ਅੱਡੇ ਤੇ। ਇਹ ਵਲੌਗ ਬਣਦਾ, ਵਲੌਗ ਬਣਦਾ, ਨੈਟ ਤੇ ਪੈਣੀ ਆ ਇਹ ਵੀਡੀਓ YouTube ਤੇ।
ਫੇਮਸ ਹੋ ਜਾਏਂਗੇ।
ਹਾਂ, ਫੇਮਸ। ਕਿੱਥੋਂ ਆਏ ਆ?
ਲੁਧਿਆਣੇ ਗੈਸ।
ਸਹੀ ਆ।
ਕੀ ਹੈਗੀ ਇਹਦੇ ਵਿੱਚ? ਚੱਪਲਾਂ।
ਹੈਗੀ ਇਹ 50 ਰੁਪਏ ਦਾ, ਆਹ ਲੈ ਲਾ। ਤੇ ਰੋਕੀ ਦਾ ਬਾਬਾ, ਰੋਕੀ ਇਹਨੂੰ, ਰੋਕੀ। ਦੇਖੀਏ ਕੀ ਆਈਟਮ ਹੈ ਥੱਲੇ। ਅੱਛਾ, ਸਹੀ ਆ, ਇਦਾਂ ਲਾਇਆ ਆ। ਤੇ ਆ ਪੱਥਰ ਇਹਦਾ ਬਣਿਆ ਆ, ਠੀਕ ਆ। ਬਾਕੀ ਤੁਹਾਡੇ ਸਾਹਮਣੇ ਹੀ ਆ, ਹਨਾ?
50 ਰੁਪਏ ਦੋ।
ਘਰੇ ਬੱਚੇ ਡਰਾਉਣ ਨੂੰ ਵਧੀਆ।
ਹਾਂ, 50 ਰੁਪਏ ਦੇ ਦੋ, 50 ਰੁਪਏ ਦੇ ਦੋ ਆ ਵੀਰੋ, ਠੀਕ ਆ।
ਡੰਡਾ ਵੀ ਨਾਲ ਆ।
ਚਲਾਉਣ ਲੱਗਾ।
ਆ ਚੱਲਣਾ ਵੀ ਨਾਲ।
ਦੱਸ ਰਿਹਾ। ਪ੍ਰੈਂਕ ਪ੍ਰੂੰਕ ਕਰਨੇ ਨੂੰ ਵਧੀਆ ਹਨਾ।
ਇਹ ਦੋ ਕੱਢ ਦੇ।
ਹਾਂ, ਭਰਾ ਨੇ ਲੈ ਲਏ ਦੋ। ਪ੍ਰੈਂਕ ਕਰਨੇ ਨੂੰ ਵਧੀਆ।
ਸਾਲਾ ਘਰੇ ਆ, ਚੱਲਣੀ ਨਾ।
भाजी, आपको सब कुछ चेक करके देंगे, ऐसा काम नहीं है।
ਇਹ ਕਿਹੜਾ ਖਰਾਬ ਹੋਣਾ ਭਾਜੀ? ਇਹਦੇ ਤੇ ਆਹ ਦੂਜੀ ਧਾਗਾ ਪਾ ਕੇ ਫੇਰ ਚਲਾ ਲਓ। ਆਹ ਦੇ ਰਬੜ ਨਾ, ਰਬੜ ਵਿੱਚ ਪਾ ਕੇ ਉਹ ਕੀਤੀ ਹੋ ਆ। ਭਰਾ ਦੇ ਬੈਗ ਦੋ ਖੜੇ ਕੀਤੇ ਤੇ ਠੀਕ ਆ। ਹੈਗੇ ਚੰਗਾ ਹੀ ਆ ਇਹਦੇ ਕੋਲ। ਠੀਕ ਆ। ਹੋ ਗਏ ਰੌਣਕ ਮੇਲਾ।
ਓਏ ਕੀ ਦੇ ਦੇ, ਘਰੋਂ ਗਾਲਾਂ ਪੈਣੀਆਂ ਭੈਣ ਚੋ।
ਦੋ ਰੱਖ ਲਓ ਬਾਅਦ ਚ ਫੋਨ ਨਹੀਂ ਕਰਨਾ।
ਉਹ ਬੁੜੇ ਨੇ ਕਹਿਣਾ ਭੈਣ ਫਾਲਤੂ ਹੈ ਬੱਚਿਆਂ ਨੂੰ। ਉਹ ਨਿਆਣੇ ਡਰਾਵਾਂਗੇ ਘਰੇ।
ਹਾਂ, ਪ੍ਰੈਂਕ ਨੂੰ ਵਧੀਆ ਆ। ਬਾਈ ਪਿੱਛੇ ਰਹਿ ਗਿਆ।
ਰਹਿ ਗਿਆ ਵੀਰ ਉਹਦੇ ਵਾਧੂ।
ਪਿੱਛੇ ਰਹਿ ਗਿਆ।
ਮੰਡੀ ਦੇ ਗੇਟ ਲਾਗੇ। ਹੋਰ ਉਹੀ ਗਲੀ ਵਾਲਾ।
ਹਾਂ, ਉਹ ਗਲੀ ਵਾਲਾ।
20 ਲਾਲਾ ਮਾਮਾ ਹਿੱਲੇ ਆ।
दो ले लो, 50 से ताही करके पा रहा हूँ। एक 30 रुपये।
ਆਈਟਮ ਵਧੀਆ ਆ, ਠੀਕ ਆ, ਘਰੇ ਵੀ ਤਿਆਰ ਕਰ ਸਕਦੇ ਆ। ਤੇ ਅੱਛਾ, ਤੁਰ ਕੇ ਉਧਰ ਨੂੰ ਜਾਣਾ ਨਾ, ਸਹੀ ਆ, ਤੁਰ ਕੇ ਇਹਦੀ ਵਾਪਸ ਜਾਣਾ, ਇਦਾਂ ਵੇਚਦਿਆਂ ਨੇ। ਚੱਲ ਗਏ ਆ। 50 ਰੁਪਏ ਦੇ ਦੋ, 25 ਰੁਪਏ ਦਾ ਇੱਕ।